ਨੌ ਸੌ ਨੜਿਨਵੇਂ, ਉੱਨੀ ਸੌ ਅਠਾਨਵੇਂ, ਉਨੱਤੀ ਸੌ ਸਤਾਨਵੇਂ, ਉਨਤਾਲੀ ਸੌ ਛਿਆਨਵੇਂ, ਉਣੰਜਾ ਸੌ ਪਚਾਨਵੇਂ, ਉਣਾਹਠ ਸੌ ਚੁਰਾਨਵੇਂ, ਉਣਹੱਤਰ ਸੌ ਤਰਾਨਵੇਂ, ਉਨਾਸੀ ਸੌ ਬਾਨਵੇਂ, ਉਣਾਨਵੇਂ ਸੌ ਇਕਾਨਵੇਂ, ਨੜਿਨਵੇਂ ਸੌ ਨੱਬੇ। ਜਿਹਨੂੰ ਡਰਦਾ ਮਾਸਟਰ ਨਾ ਲੱਭੇ।
ਕਿਸੇ ਹਿਸਾਬ ਕਿਤਾਬ ਵਾਲੇ ਕੰਮ ਤੇ ਕੋਈ ਹੋਰ ਜਾਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਸੇ ਨੇ ਰੱਖਿਆ ਨਹੀਂ, ਕਿਸੇ ਕੋਲ ਪਹੁੰਚੇ ਨਹੀਂ ਵੀ ਮੈਂ ਪੜ੍ਹਾਈ ਲਿਖਾਈ ਵਾਲਾ ਹੀ ਥੋੜ੍ਹਾ ਕੰਮ ਕਰ ਲਵਾਂ, ਚਾਹੇ ਦਸ ਕਲਾਸਾਂ ਪੜ੍ਹੇ ਹੋ, ਜਿੰਨਾ ਤੁਸੀਂ ਮੈਥ ਦਾ ਰੱਖਦੇ ਹੋ? ਹਾਂਜੀ।
ਨਹੀਂ ਵੀਰ ਜੀ, ਕਿਸੇ ਦੇ ਕੋਲ ਨਹੀਂ ਮੈਂ ਗਿਆ।
ਅੱਛਾ ਜੀ, ਇੱਕ ਸੌ ਦੋ ਦਾ ਪਹਾੜਾ ਸੁਣਾ ਸਕਦੇ ਹੋ?
ਇੱਕ ਸੌ ਦੋ, ਦੋ ਸੌ ਚਾਰ, ਤਿੰਨ ਸੌ ਛੇ, ਚਾਰ ਸੌ ਅੱਠ, ਪੰਜ ਸੌ ਦਸ, ਛੇ ਸੌ ਬਾਰਾਂ, ਸੱਤ ਸੌ ਚੌਦਾਂ, ਅੱਠ ਸੌ ਸੋਲਾਂ, ਨੌ ਸੌ ਅਠਾਰਾਂ, ਇੱਕ ਹਜ਼ਾਰ ਵੀਹ।
ਤੇ ਕੰਮ ਦਿਹਾੜੀ ਲਾਉਂਦੇ ਹੋ ਕਿਸੇ ਦੇ ਨਾਲ?
ਹਾਂਜੀ, ਦਿਹਾੜੀਆਂ ਹੀ ਇਸ ਤਰ੍ਹਾਂ, ਜੇ ਲੱਭ ਗਈ ਚੱਲ ਗਏ, ਨਹੀਂ ਤਾਂ ਫਿਰ ਵਿਹਲੇ।
ਅੱਛਾ ਜੀ। ਅੱਛਾ ਜੀ, ਅੱਠ ਸੌ ਨੜਿਨਵੇਂ ਦਾ ਸੁਣਾ ਦਿਓਗੇ ਹੁਣ ਫਿਰ?
ਅੱਠ ਸੌ ਨੜਿਨਵੇਂ, ਸਤਾਰਾਂ ਸੌ ਅਠਾਨਵੇਂ, ਛੱਬੀ ਸੌ ਸਤਾਨਵੇਂ, ਪੈਂਤੀ ਸੌ ਛਿਆਨਵੇਂ, ਚੁਤਾਲੀ ਸੌ ਪਚਾਨਵੇਂ, ਤਰਵੰਜਾ ਸੌ ਚੁਰਾਨਵੇਂ, ਬਾਹਠ ਸੌ ਤਰਾਨਵੇਂ, ਇਕਹੱਤਰ ਸੌ ਬਾਨਵੇਂ, ਅੱਠ ਹਜ਼ਾਰ ਇਕਾਨਵੇਂ, ਉਣਾਨਵੇਂ ਸੌ ਨੱਬੇ।
ਬਾਈ ਜੀ, ਮਾਤਾ ਪਿਤਾ ਕੀ ਕਰਦੇ ਨੇ?
ਉਹ ਵੀ ਜੀ ਤਰ੍ਹਾਂ ਦਿਹਾੜੀ ਦਾ ਪਾਈ।
ਅੱਛਾ ਜੀ।
ਮੰਮੀ ਮੇਰੇ ਮਰ ਗਏ ਆ ਅਤੇ ਹੁਣ ਡੈਡੀ ਮੇਰਾ ਸਿਰਫ ਉਹ ਦਿਹਾੜੀ ਦਾ ਪੱਕ ਜਾਂਦੇ।
ਮਾਂ ਦਾ ਸਾਇਆ ਸਿਰ ਤੇ ਨਹੀਂ ਹੈ।
ਹਾਂਜੀ।
ਇਹ ਕਿੰਨੇ ਵਾਲਾ ਅ, ਪਹਾੜਾ ਜਿਹੜਾ ਤੁਸੀਂ ਸੁਣਾ ਸਕਦੇ, ਕਿੰਨੇ ਪਹਾੜੇ ਜਿਹੜੇ ਤੁਸੀਂ ਸੁਣਾ?
ਤੁਸੀਂ ਪਹਿਲਾਂ ਆਪਣੀ ਮਰਜ਼ੀ ਨਾਲ ਵੀ ਅੱਖਰ ਦੱਸੀ ਜਾਓ ਨਾ ਜਿਹੜਾ।
ਅਠਾਰਾਂ ਦਾ ਸੁਣਾ ਦਿਓ।
ਅਠਾਰਾਂ ਦਾ ਪਹਾੜਾ।
ਹਾਂਜੀ।
ਅਠਾਰਾਂ, ਅਠਾਰਾਂ ਦੂਣਾ ਛੱਤੀ, ਅਠਾਰਾਂ ਤੇ ਚੁਰੰਜਾ, ਅਠਾਰਾਂ ਚੌਕੀ ਬਹੱਤਰ, ਅਠਾਰਾਂ ਪੰਜਾ ਨੱਬੇ, ਅਠਾਰਾਂ ਛਿੱਕਾ ਇੱਕ ਸੌ ਅੱਠ, ਅਠਾਰਾਂ ਸੱਤ ਇੱਕ ਸੌ ਛੱਬੀ, ਅਠਾਰਾਂ ਅੱਠ ਇੱਕ ਸੌ ਚੁਤਾਲੀ, ਅਠਾਰਾਂ ਨੌ ਇੱਕ ਸੌ ਬਾਹਠ, ਅਠਾਰਾਂ ਦਸ ਇੱਕ ਸੌ ਅੱਸੀ।
ਥੋੜਾ ਜਿਹਾ ਉੱਚੀ ਬੋਲਣਾ ਤੇ ਅਗਲਾ ਪਹਾੜਾ ਤੁਸੀਂ ਸੁਣਾਉਣਾ ਹੈ ਤਿੰਨ ਸੌ ਦਾ।
ਨਾ ਨਾ, ਇਹ ਵੀਰ ਇਹ ਤਾਂ ਸਿੱਧਾ ਹੈ, ਇਸ ਤਰ੍ਹਾਂ ਦੇ ਕੋਈ ਸੁਣੋ ਜਿੱਦਾਂ ਅਠਾਰਾਂ ਦਾ ਸੁਣਿਆ ਜੇ।
ਅੱਛਾ ਜੀ।
ਇਹ ਤਾਂ ਤਿੰਨ ਸੌ ਦਾ ਸਿੱਧਾ ਹੀ ਆ। ਇੱਕ ਤੁਸੀਂ ਮਾਸਟਰ ਦਾ ਗਾਣਾ ਸੁਣੋ ਪੁੱਠਾ।
ਸੁਣਾ ਦਿਓ ਜੀ, ਸੁਣਾ ਦਿਓ ਜੀ।
ਹਾਂਜੀ, ਮਾਸਟਰ ਦਾ ਗਾਣਾ ਜੇ: ਗੱਲਾਂ ਬਾਤਾਂ ਨਾਲ ਨਹੀਂ ਸ਼ੇਰ ਬਣਦੇ, ਮਿਹਨਤ ਪੜ੍ਹਾਈ ਨਾਲ ਦਲੇਰ ਬਣਦੇ, ਲੜਾਈ ਵੱਲ ਵੇਖਣਾ ਨਹੀਂ, ਮਾਸਟਰ ਕੌੜਾ ਛੱਡਣਾ ਨਹੀਂ, ਪੀਤੀ ਖਾਧੀ ਵਿੱਚ ਅਧਿਆਪਕ ਮਾਰੇ ਝਿੜਕਾਂ ਤੇ ਕੱਢ ਕੇ ਛੱਡਾਂਗੇ ਪੜ੍ਹਾਈ ਦੀਆਂ ਰੜਕਾਂ।
ਕਿਆ ਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Punjab Aab Tak news ਵੇਖ ਰਹੇ ਹੋ। ਜ਼ਿਲ੍ਹਾ ਤਰਨਤਾਰਨ ਦੇ ਮੈਂ ਕਸਬਾ ਇਸ ਵੇਲੇ ਝਬਾਲ ਤੋਂ ਥੋੜਾ ਦੂਰ ਜਾ ਕੇ ਪਿੰਡ ਹੈ ਸੋਹਲ, ਪਿੰਡ ਦੇ ਵਿੱਚ ਖੜਾ ਹੈ। ਤਾਂ ਜੋ ਸ਼ਖਸ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਕੋਈ ਆਮ ਨਹੀਂ ਹੈ। ਜੀ ਹਾਂ, ਪੜ੍ਹੇ ਲਿਖਿਆਂ ਨੂੰ ਪੜ੍ਹਨੇ ਪਾ ਸਕਦਾ ਹੈ ਬਾਈ। ਜੀ ਹਾਂ, ਬੇਸ਼ੱਕ ਘਰ ਦੀ ਗਰੀਬੀ ਜਿਹੜੀ ਹੈ ਉਹ ਆੜੇ ਆ ਰਹੀ ਹੈ, ਬੇਸ਼ੱਕ ਘਰੋਂ ਗਰੀਬ ਹੈ, ਪਰ ਪਹਾੜੇ ਕਹਿੰਦੇ ਨੇ ਵੀ ਗਿਆਰਾਂ ਸੌ ਤੱਕ ਦਾ ਭਾਵੇਂ ਪਹਾੜਾ ਇਹਦੇ ਕੋਲੋਂ ਸੁਣ ਲਓ, ਬਾਈ ਦਾ ਇੰਨਾ ਜ਼ਿਆਦਾ ਦਿਮਾਗ ਹੈ। ਲੇਕਿਨ ਕਿਉਂ ਜਿਹੜਾ ਹੈ ਹਾਲਾਤ ਘਰ ਦੇ ਜਿਹੜੇ ਨੇ ਉਹ ਆੜੇ ਆਏ, ਕਿਉਂ ਨਹੀਂ ਬਾਂਹ ਕਿਸੇ ਨੇ ਫੜੀ ਕਿ ਜਿਸ ਦੇ ਕਾਰਨ ਅੱਜ ਉੱਥੇ ਦਾ ਬਾਈ ਉੱਥੇ ਰਹਿ ਗਿਆ। ਲੇਕਿਨ ਪੜ੍ਹੇ ਲਿਖੇ ਚੰਗੇ ਸਟੂਡੈਂਟ ਵੀ ਅੱਜ ਦੇ ਜਿਹੜੇ ਆ ਇਸ ਵੀਰ ਦੇ ਅਗਾੜੀ ਫੇਲ ਨੇ। ਤਾਂ ਉਹ ਮੈਂ ਬਹੁਤਾ ਸਮਾਂ ਤੁਹਾਡਾ ਨਹੀਂ ਲੈਂਦਾ, ਆਪਾਂ ਮੁਲਾਕਾਤ ਕਰਾਉਂਦੇ ਹਾਂ। ਵੀਰ ਸਾਡੇ ਨਾਲ ਹੈ। ਵੀਰੇ, ਕੀ ਨਾਮ ਹੈ, ਪਿੰਡ ਕਿਹੜਾ ਹੈ ਜੀ?
ਅੰਮ੍ਰਿਤਪਾਲ ਸਿੰਘ ਨਾਂ, ਜਮਾਤ ਦਸਵੀਂ, ਪਿੰਡ ਸੋਲ।
ਅੱਛਾ ਜੀ। ਅੱਛਾ ਜੀ, ਦਸਵੀਂ ਜਮਾਤ ਤੱਕ ਤੁਸੀਂ ਪੜ੍ਹੇ ਹੋ ਜੀ?
ਹਾਂਜੀ, ਦਸ, ਹਾਂਜੀ, ਦਸ ਕਲਾਸਾਂ।
ਤੇ ਬਾਈ ਜੀ, ਇਹ ਜਿਹੜਾ ਪਹਾੜਿਆਂ ਦਾ ਮੈਂ- ਜਿਹੜਾ ਤੁਹਾਡੇ ਬਾਰੇ ਅਸੀਂ ਸੁਣਿਆ ਹੈ, ਮੈਂ ਚਾਹਾਂਗਾ ਪਹਿਲਾਂ ਉਹ ਜਿਹੜੀ ਕਲਾ ਜਿਹੜੀ ਹੈ ਉਹ ਦਿਖਾਈ ਜਾਵੇ ਆਪਣੀ ਜੀ। ਕਿੰਨੇ ਵਾਲਾ ਅ, ਪਹਾੜਾ ਜਿਹੜਾ ਤੁਸੀਂ ਸੁਣਾ ਸਕਦੇ, ਕਿੰਨੇ ਪਹਾੜੇ ਜਿਹੜੇ ਤੁਸੀਂ ਸੁਣਾ?
ਤੇ ਤੁਸੀਂ ਪਹਿਲਾਂ ਆਪਣੀ ਮਰਜ਼ੀ ਨਾਲ ਵੀ ਅੱਖਰ ਦੱਸੀ ਜਾਓ ਨਾ ਜਿਹੜਾ।
ਅਠਾਰਾਂ ਦਾ ਸੁਣਾ ਦਿਓ।
ਅਠਾਰਾਂ ਦਾ ਪੜਾ।
ਹਾਂਜੀ।
ਅਠਾਰਾਂ ਅਠਾਰਾਂ ਦੂਣਾ ਛੱਤੀ, ਅਠਾਰਾਂ ਤੇ ਚੁਰੰਜਾ, ਅਠਾਰਾਂ ਚੌਕੀ ਬਹੱਤਰ, ਅਠਾਰਾਂ ਪੰਜਾ ਨੱਬੇ, ਅਠਾਰਾਂ ਛਿੱਕਾ ਇੱਕ ਸੌ ਅੱਠ, ਅਠਾਰਾਂ ਸੱਤ ਇੱਕ ਸੌ ਛੱਬੀ, ਅਠਾਰਾਂ ਅੱਠ ਇੱਕ ਸੌ ਚੁਤਾਲੀ, ਅਠਾਰਾਂ ਨੌ ਇੱਕ ਸੌ ਬਾਹਠ, ਅਠਾਰਾਂ ਦਸ ਇੱਕ ਸੌ ਅੱਸੀ।
ਥੋੜਾ ਜਿਹਾ ਉੱਚੀ ਬੋਲਣਾ ਤੇ ਅਗਲਾ ਪਹਾੜਾ ਤੁਸੀਂ ਸੁਣਾਉਣਾ ਹੈ ਤਿੰਨ ਸੌ ਦਾ।
ਨਾ ਨਾ, ਇਹ ਵੀਰ ਇਹ ਤਾਂ ਸਿੱਧਾ ਹੈ, ਇਸ ਤਰ੍ਹਾਂ ਦੇ ਕੋਈ ਸੁਣਿਆ ਜਿੱਦਾਂ ਅਠਾਰਾਂ ਦਾ ਸੁਣਿਆ ਜੇ।
ਅੱਛਾ ਜੀ।
ਇਹ ਤਾਂ ਤਿੰਨ ਸੌ ਦਾ ਸਿੱਧਾ ਹੀ ਆ।
ਤਿੰਨ ਸੌ ਦਾ ਸਿੱਧਾ ਹੈ?
ਹਾਂਜੀ ਹਾਂਜੀ।
ਜਿੱਦਾਂ ਅਠਾਰਾਂ ਦਾ ਸੁਣਿਆ, ਫਿਰ ਤੁਸੀਂ ਸੁਣਾ ਦਿਓ।
ਹਾਂਜੀ, ਅਠਾਰਾਂ ਤੋਂ ਇਸ ਤਰ੍ਹਾਂ ਬਹੱਤਰ ਦਾ ਸੁਣ ਲਓ।
ਬਹੱਤਰ ਦਾ ਸੁਣਾ ਦਿਓ।
ਬਹੱਤਰ, ਬਹੱਤਰ ਦੂਣਾ ਇੱਕ ਸੌ ਚੁਤਾਲੀ, ਬਹੱਤਰ ਤੇਆਂ ਦੋ ਸੌ ਸੋਲਾਂ, ਬਹੱਤਰ ਚੌਕਾ ਦੋ ਸੌ ਅਠਾਸੀ, ਬਹੱਤਰ ਪੰਜ ਤਿੰਨ ਸੌ ਸੱਠ, ਬਹੱਤਰ ਛਿੱਕਾ ਚਾਰ ਸੌ ਬੱਤੀ, ਬਹੱਤਰ ਸੱਤ ਪੰਜ ਸੌ ਚਾਰ, ਬਹੱਤਰ ਅੱਠ ਪੰਜ ਸੌ ਛਿਹੱਤਰ, ਬਹੱਤਰ ਨੌ ਛੇ ਸੌ ਅਠਤਾਲੀ, ਬਹੱਤਰ ਦਸ ਸੱਤ ਸੌ ਵੀਹ।
ਬਿਆਸੀ ਦਾ ਸੁਣਾ ਦਿਓ।
ਬਿਆਸੀ, ਬਿਆਸੀ ਦੂਣਾ ਇੱਕ ਸੌ ਚੌਂਹਠ, ਬਿਆਸੀ ਤਿਆਂ ਦੋ ਸੌ ਛਿਆਲੀ, ਬਿਆਸੀ ਚੌਕਾ ਤਿੰਨ ਸੌ ਅਠਾਈ, ਬਿਆਸੀ ਪੰਜਾ ਚਾਰ ਸੌ ਦਸ, ਬਿਆਸੀ ਛਿੱਕਾ ਚਾਰ ਸੌ ਬਾਨਵੇਂ, ਬਿਆਸੀ ਸੱਤ ਪੰਜ ਸੌ ਚੁਹੱਤਰ, ਬਿਆਸੀ ਅੱਠ ਛੇ ਸੌ ਛਪੰਜਾ, ਬਿਆਸੀ ਨੌ ਸੱਤ ਸੌ ਅਠੱਤੀ, ਬਿਆਸੀ ਦਸ ਅੱਠ ਸੌ ਵੀਹ।
ਬਾਨਵੇਂ ਦਾ ਸੁਣਾ ਦਿਓ।
ਬਾਨਵੇਂ, ਬਾਨਵੇਂ ਦੂਣਾ ਇੱਕ ਸੌ ਚੁਰਾਸੀ, ਬਾਨਵੇਂ ਤਿਆਂ ਦੋ ਸੌ ਛਿਹੱਤਰ, ਬਾਨਵੇਂ ਚੌਕਾ ਤਿੰਨ ਸੌ ਅਠਾਹਠ, ਬਾਨਵੇਂ ਪੰਜ ਚਾਰ ਸੌ ਸੱਠ, ਬਾਨਵੇਂ ਛਿੱਕਾ ਪੰਜ ਸੌ ਬਵੰਜਾ, ਬਾਨਵੇਂ ਸੱਤ ਛੇ ਸੌ ਚੁਤਾਲੀ, ਬਾਨਵੇਂ ਅੱਠ ਸੱਤ ਸੌ ਸੱਤੀ, ਬਾਨਵੇਂ ਨੌ ਅੱਠ ਸੌ ਅਠਾਈ, ਬਾਨਵੇਂ ਦਸ ਨੌ ਸੌ ਵੀਹ।
ਬਵੰਜਾ ਦਾ ਸੁਣਾ ਦਿਓ।
ਬਵੰਜਾ, ਬਵੰਜਾ ਦੂਣੀ ਇੱਕ ਸੌ ਚਾਰ, ਬਵੰਜਾ ਤੇ ਇੱਕ ਸੌ ਛਪੰਜਾ, ਬਵੰਜਾ ਚੌਕਾ ਦੋ ਸੌ ਸੱਠ, ਬਵੰਜਾ ਪੰਜਾ ਦੋ ਸੌ ਸੱਠ, ਬਵੰਜਾ ਛਿੱਕਾ ਤਿੰਨ ਸੌ ਬਾਰਾਂ, ਬਵੰਜਾ ਸੱਤ ਤਿੰਨ ਸੌ ਚੌਂਹਠ, ਬਵੰਜਾ ਅੱਠ ਚਾਰ ਸੌ ਸੋਲਾਂ, ਬਵੰਜਾ ਨੌ ਚਾਰ ਸੌ ਅਠਾਹਠ, ਬਵੰਜਾ ਦਸ ਪੰਜ ਸੌ ਵੀਹ।
ਬਾਹਠ ਦਾ ਸੁਣਾ ਦਿਓ।
ਬਾਹਠ, ਬਾਹਠ ਦੂਣਾ ਇੱਕ ਸੌ ਚੌਵੀ, ਬਾਹਠ ਤੇ ਇੱਕ ਸੌ ਛਿਆਸੀ, ਬਾਹਠ ਚੌਕਾ ਦੋ ਸੌ ਅਠਤਾਲੀ, ਬਾਹਠ ਪੰਜ ਤਿੰਨ ਸੌ ਦਸ, ਬਾਹਠ ਛਿੱਕਾ ਤਿੰਨ ਸੌ ਬਹੱਤਰ, ਬਾਹਠ ਸੱਤ ਚਾਰ ਸੌ ਚੌਂਤੀ, ਬਾਹਠ ਅੱਠ ਚਾਰ ਸੌ ਛਿਆਨਵੇਂ, ਬਾਹਠ ਨੌ ਪੰਜ ਸੌ ਅਠਵੰਜਾ, ਬਾਹਠ ਦਸ ਛੇ ਸੌ ਵੀਹ।
ਕਿਆ ਬਾਤ ਹੈ ਜੀ। ਬਾਈ ਜੀ, ਤੁਸੀਂ ਵੇਖ ਸਕਦੇ ਹੋ ਕਿ ਵੀਰ ਨੇ ਜਿਹੜਾ ਜਿਹੜਾ ਆਪਾਂ ਦੱਸੀ ਗਏ ਆ, ਐਂ ਚੁਟਕੀਆਂ ਦੇ ਨਾਲ ਪਹਾੜੇ ਸੁਣਾਏ ਨੇ। ਬਾਈ ਜੀ, ਇੰਨਾ ਦਿਮਾਗ ਹੋਣ ਦੇ ਬਾਵਜੂਦ ਤੁਸੀਂ ਦਿਹਾੜੀਆਂ ਕਿਉਂ ਕਰਦੇ? ਇਹ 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 ਕਿਉਂ ਜਿਹੜਾ ਹੈ, ਤੁ- ਤੁਹਾਡੀ ਮਜਬੂਰੀ ਕੀ ਬਣੀ ਦਿਹਾੜੀਆਂ ਕਰਨ ਦੀ?
ਉਸ ਤਰ੍ਹਾਂ ਹੀ ਵੀਰ ਜੀ।
ਅੱਗੇ ਪੜ੍ਹੇ ਕਿਉਂ ਨਹੀਂ?
ਅੱਗੇ ਵੀਰ ਜੀ ਅਸੀਂ ਫਿਰ ਉੱਥੋਂ ਇੱਥੇ ਆ ਗਏ ਹਾਂ।
ਅੱਛਾ ਜੀ।
ਹਾਂਜੀ।
ਤੇ ਗਾੜੀ ਪੜ੍ਹੇ ਕਿਉਂ ਨਹੀਂ? ਕੀ ਪੈਸਿਆਂ ਦੇ ਕਾਰਨ ਨਹੀਂ?
ਇਸ ਤਰ੍ਹਾਂ ਹੀ ਦਸਾਂ ਤੋਂ ਬਾਅਦ ਉਹਨਾਂ ਨੇ ਮੈਂ ਉਸ ਤਰ੍ਹਾਂ ਦਸ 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 ਕਰਕੇ ਹਟ ਗਏ।
ਹਾਂਜੀ। ਅੱਛਾ ਜੀ।
ਇੰਨੀਆਂ ਹੀ ਬਹੁਤ ਆ।
ਤੇ ਕੰਮ ਦਿਹਾੜੀ ਲਾਉਂਦੇ ਹੋ ਕਿਸੇ ਦੇ ਨਾਲ?
ਹਾਂਜੀ ਦਿਹਾ ਹਾਂਜੀ, ਦਿਹਾੜੀਆਂ ਹੀ ਇਸ ਤਰ੍ਹਾਂ। ਜੇ ਲੱਭ ਗਈ ਚੱਲ ਗਏ, ਨਹੀਂ ਤਾਂ ਫਿਰ ਵਿਹਲੇ।
ਅੱਛਾ ਜੀ। ਅੱਛਾ ਜੀ। ਤੇ ਉਹ ਉਹ ਵੀ ਤੁਸੀਂ ਅੱਗੇ ਦੱਸ ਰਹੇ ਸੀਗੇ ਕਿ ਜਦੋਂ ਮੈਂ ਦਿਹਾੜੀ ਕਰਨ ਵਾਸਤੇ ਜਾਂਦਾ ਤੇ ਜਿਹੜੇ ਲੋਕ ਨੇ ਉਹ ਪੂਰੇ ਕਈ ਵਾਰੀ ਪੈਸੇ ਹੀ ਨਹੀਂ ਦਿੰਦੇ।
ਹਾਂਜੀ, ਪੈਸੇ ਇੱਥੇ ਵੀਰ ਜੀ ਮੈਨੂੰ ਸਰਵਣ ਅੰਕਲ ਨੇ ਸਿਰਫ ਵਧੀਆ ਦਿੱਤੇ, ਬਾਕੀ ਕਿਸੇ ਨੇ ਨਹੀਂ।
ਅੱਛਾ ਜੀ। ਕਿਹਨਾਂ ਦੇ ਨਾਲ ਤੁਸੀਂ ਦਿਹਾੜੀ ਲਾਉਣ ਜਾਂਦੇ, ਮਿਸਤਰੀਆਂ ਦੇ ਮਗਰ?
ਬਾਕੀ ਤਾਂ ਬਾਕੀ ਹਾਂਜੀ, ਇਸ ਤਰ੍ਹਾਂ ਮਿੱਟੀ ਮਿੱਟੀ ਸੁ ਪੁੱਟਣ 'ਤੇ ਸੁੱਟਣ 'ਤੇ ਪੁੱਟਦਾ ਜਾਂ ਜਦੋਂ ਸੁੱਟਦੇ ਹਾਂ।
ਅੱਛਾ ਜੀ। ਅੱਛਾ ਜੀ। ਤੁਸੀਂ ਅ, ਕਿਸੇ ਹਿਸਾਬ ਕਿਤਾਬ ਵਾਲੇ ਕੰਮ ਤੇ ਕੋਈ ਹੋਰ ਜਾਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਸੇ ਨੇ ਰੱਖਿਆ ਨਹੀਂ, ਕਿਸੇ ਕੋਲ ਪਹੁੰਚੇ ਨਹੀਂ ਵੀ ਮੈਂ ਪੜ੍ਹਾਈ ਲਿਖਾਈ ਵਾਲਾ ਹੀ ਥੋੜ੍ਹਾ ਕੰਮ ਕਰ ਲਵਾਂ, ਚਾਹੇ ਦਸ ਕਲਾਸਾਂ ਪੜ੍ਹੇ ਹੋ, ਜਿੰਨਾ ਤੁਸੀਂ ਮੈਥ ਦਾ ਰੱਖਦੇ ਹੋ? ਹਾਂਜੀ।
ਨਹੀਂ ਵੀਰ ਜੀ, ਕਿਸੇ ਦੇ ਕੋਲ ਨਹੀਂ ਮੈਂ ਗਿਆ।
ਅੱਛਾ ਜੀ, ਇੱਕ ਸੌ ਦੋ ਦਾ ਪਹਾੜਾ ਸੁਣਾ ਸਕਦੇ ਹੋ?
ਇੱਕ ਸੌ ਦੋ, ਦੋ ਸੌ ਚਾਰ, ਤਿੰਨ ਸੌ ਛੇ, ਚਾਰ ਸੌ ਅੱਠ, ਪੰਜ ਸੌ ਦਸ, ਛੇ ਸੌ ਬਾਰਾਂ, ਸੱਤ ਸੌ ਚੌਦਾਂ, ਅੱਠ ਸੌ ਸੋਲਾਂ, ਨੌ ਸੌ ਅਠਾਰਾਂ, ਇੱਕ ਹਜ਼ਾਰ ਵੀਹ।
ਅੱਛਾ ਜੀ, ਕਿਆ ਬਾਤ ਹੈ ਜੀ। ਸੋ ਦੋਸਤੋ, ਆਹ ਤੁਸੀਂ ਦੇਖ ਸਕਦੇ ਹੋ ਬਾਈ ਦੀ ਕਲਾ, ਲੇਕਿਨ ਘਰ ਦੇ ਹਾਲਾਤ ਵੀ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਵੋਗੇ। ਬਾਈ ਜੀ, ਮਾਤਾ ਪਿਤਾ ਕੀ ਕਰਦੇ ਨੇ?
ਉਹ ਵੀ ਜੀ ਤਾਂ ਦਿਹਾੜੀ ਦਾ ਪਾਈ।
ਅੱਛਾ ਜੀ।
ਮੰਮੀ ਮੇਰੇ ਮਰ ਗਏ ਆ ਅਤੇ ਹੁਣ ਡੈਡੀ ਮੇਰਾ ਸਿਰਫ ਉਹ ਦਿਹਾੜੀ ਦਾ ਪੱਕ ਜਾਂਦੇ।
ਮਾਂ ਦਾ ਸਾਇਆ ਸਿਰ ਤੇ ਨਹੀਂ ਹੈ।
ਹਾਂਜੀ।
ਤੁਸੀਂ ਵੇਖ ਸਕਦੇ ਹੋ ਕਿ ਵੀਰ ਨੇ ਦੱਸਿਆ ਕਿ ਪਿਤਾ ਜੀ ਜੋ ਹਨ ਉਹ ਵੀ ਦਿਹਾੜੀਆਂ ਹੀ ਲਾਉਂਦੇ ਹਨ। ਘਰ ਦੇ ਹਾਲਾਤ ਜਿਹੜੇ ਨੇ ਉਹ ਵੀ ਉਹਨਾਂ ਨੇ ਦੱਸਿਆ ਬਾਈ ਜੀ ਉਹਨਾਂ ਨੇ, ਲੇਕਿਨ ਦਿਮਾਗ ਤੁਸੀਂ ਵੇਖ ਲਓ ਬਾਈ ਜੀ, ਇਹ ਇਕੱਲਾ ਪਹਾੜਿਆਂ ਤੇ ਜ਼ੋਰ ਦਿੱਤਾ ਜਾਂ ਕਿਸੇ ਹੋਰ ਚੀਜ਼ ਤੇ?
ਇਹ ਵੀਰ ਜੀ ਮੈਂ ਇਸ ਤਰ੍ਹਾਂ ਹੀ ਅਧਿਆਪਕ ਕੋਈ ਨਹੀਂ ਕਲਾਸ 'ਚ ਹੁੰਦਾ ਅਤੇ ਬਾਕੀ ਲੜਦੇ ਰਹਿੰਦੇ ਅਤੇ ਮੈਂ ਇਕੱਲੇ ਨੇ ਬਹਿ ਕੇ ਜੋੜ ਲਾ ਕੇ ਯਾਦ ਕਰੀ ਜਾਣੇ।
ਹਾਂਜੀ। ਅੱਛਾ ਜੀ, ਯਾਦ ਕਰੀ ਜਾਣਾ।
ਮੈਂ ਲੜਾਈਆਂ 'ਚ ਧਿਆਨ ਨਹੀਂ ਸੀ ਦਿੱਤਾ, ਨਹੀਂ ਤਾਂ ਮਾਸਟਰ ਵੀਹ ਤੋਂ ਤਾਂ ਸਿਖਾ ਕੇ ਨਹੀਂ ਖੁਸ਼।
ਅੱਛਾ ਜੀ। ਹਾਂ,
ਕਿੱਥੇ ਵੀਹ ਅਤੇ ਕਿੱਥੇ ਵੇਖ ਲਓ ਗਿਆਰਾਂ ਸੌ।
ਗਿਆਰਾਂ ਸੌ
ਇਹ ਰੋਜ਼ ਦੇ ਦਸ ਅਤੇ ਇੱਕ ਸੌ ਦਸਾਂ ਦਿਨਾਂ 'ਚ ਯਾਦ ਕੀਤੇ, ਰੋਜ਼ ਦੇ ਦਸ।
ਰੋਜ਼ ਦੇ ਦਸ।
ਹਾਂਜੀ, ਇਸ ਤਰ੍ਹਾਂ ਹੀ ਅਧਿਆਪਕ ਕੋਈ ਪੀਰੀਅਡ ਨਹੀਂ ਲਾਉਂਦਾ, ਬਾਕੀ ਲੜਦੇ ਰਹਿੰਦੇ ਅਤੇ ਮੈਂ ਇਕੱਲੇ ਨੇ ਬਹਿ ਕੇ ਯਾਦ ਕਰੀ ਜਾਣੇ।
ਹਾਂਜੀ, ਕਿਆ ਬਾਤ ਹੈ। ਤੇ ਇਹ ਜਿਹੜਾ ਤੁਸੀਂ ਗਿਆਰਾਂ ਸੌ ਦਾ ਦੱਸਿਆ, ਗਿਆਰਾਂ ਸੌ ਦਾ ਪਹਾੜਾ ਸੁਣਾਓਗੇ ਫਿਰ ਸਾਨੂੰ?
ਲੜਾਈ ਨਾ ਨਾ, ਇਹ ਤਾਂ ਵੀ ਸਿੱਧਾ, ਇਹ ਤਾਂ ਤੁਸੀਂ ਛੱਡੋ। ਇੱਕ ਆ ਤੁਸੀਂ ਨੌ ਸੌ ਨੜਿਨਵੇਂ ਦਾ ਸੁਣੋ, ਉਹ ਤੁਸੀਂ ਅਖੀਰਲੇ ਅੱਖਰ ਤੋਂ ਹੱਸੋਗੇ।
ਅੱਛਾ ਜੀ, ਕਿਆ ਬਾਤ ਹੈ ਜੀ, ਨੌ ਸੌ ਨੜਿਨਵੇਂ ਦਾ ਸੁਣਾ ਦਿਓ ਜੀ ਫਿਰ।
ਨੌ ਸੌ ਨੜਿਨਵੇਂ, ਉੱਨੀ ਸੌ ਅਠਾਨਵੇਂ, ਉਨੱਤੀ ਸੌ ਸਤਾਨਵੇਂ, ਉਨਤਾਲੀ ਸੌ ਛਿਆਨਵੇਂ, ਉਣੰਜਾ ਸੌ ਪਚਾਨਵੇਂ, ਉਣਾਹਠ ਸੌ ਚੁਰਾਨਵੇਂ, ਉਣਹੱਤਰ ਸੌ ਤਰਾਨਵੇਂ, ਉਨਾਸੀ ਸੌ ਬਾਨਵੇਂ, ਉਣਾਨਵੇਂ ਸੌ ਇਕਾਨਵੇਂ, ਨੜਿਨਵੇਂ ਸੌ ਨੱਬੇ। ਜਿਹਨੂੰ ਡਰਦਾ ਮਾਸਟਰ ਨਾ ਲੱਭੇ।
ਕਿਆ ਬਾਤ ਹੈ ਜੀ, ਬਹੁਤ ਵਧੀਆ। ਮੈਂ ਮੈਂ ਚਾਹਾਂਗਾ ਥੋੜ੍ਹਾ ਉੱਚੀ ਵੀ ਬੋਲਣਾ ਹੈ।
ਹਾਂਜੀ।
ਹੁਣ ਜਿਹੜੀ ਆਪਾਂ ਥੋੜ੍ਹੀ ਹੁਣ ਅੱਗੇ ਗੱਲਬਾਤ ਕਰਨੀ, ਕੋਸ਼ਿਸ਼ ਕਰਨੀ ਥੋੜ੍ਹੀ ਆਵਾਜ਼ ਕੱਢੋ, ਆਵਾਜ਼ ਥੋੜ੍ਹੀ ਜ਼ਿਆਦਾ ਕੱਢ, ਥੋੜ੍ਹੀ ਉੱਚਾ।
ਨਹੀਂ ਤੁਸੀਂ ਵੀਰ ਜੀ ਆਵਾਜ਼ ਨਹੀਂ, ਆਵਾਜ਼ ਤੁਸੀਂ ਵੀਰ ਜੀ ਛੱਡੋ ਤੁਸੀਂ, ਨਹੀਂ ਤਾਂ ਜਿਹੜੇ ਆ ਤੁਸੀਂ ਪਹਾੜੇ ਸੁਣੇ ਜਿਹੜੇ ਜਿਹੜੇ ਸਾਰੇ, ਇਹ ਤੁਸੀਂ ਪੇਜ 'ਤੇ ਟੈਸਟ ਲੈ ਜਾਓ, ਟੈਸਟ ਵਿਖਾ ਸਕਦੇ ਜੇ।
ਹਾਂਜੀ ਹਾਂਜੀ। ਅੱਛਾ ਜੀ, ਕਿਆ ਬਾਤ ਹੈ ਜੀ। ਤੁਸੀਂ ਵੇਖ ਸਕਦੇ ਹੋ ਕਿ ਬਾਈ ਨੇ ਦੱਸਿਆ ਕਿ ਜਿਹੜੇ ਜਿਹੜੇ ਤੁਸੀਂ ਮੇਰੇ ਕੋਲ ਪਹਾੜੇ ਸੁਣੇ ਆ ਉਹ ਤੁਸੀਂ ਪੇਜ ਤੇ ਵੀ ਟੈਸਟ ਲੈ ਸਕਦੇ ਹੋ। ਤਾਂ ਬਾਈ ਜੀ ਫਿਰ ਇਕੱਲੇ ਤੁਸੀਂ ਯਾਦ ਵੀ ਕਰਦੇ ਰਹੇ ਹੋ ਸਾਰਾ ਕੁਝ।
ਪੇਜ ਤੁਹਾਨੂੰ ਲਿਆਉਣਾ ਪੈਣਾ ਜੇ। ਹਾਂ,
ਤੁਸੀਂ ਸਕੂਲ ਦੇ ਵਿੱਚ ਤੁਸੀਂ ਕਿਹਾ ਕਿ ਮਾਸਟਰ ਵੀਹ ਤੋਂ ਅੱਗੇ ਨਹੀਂ ਸੀ ਦੱਸਦਾ, ਲੇਕਿਨ ਤੁਸੀਂ ਗਿਆਰਾਂ ਸੌ ਤੱਕ ਪਹਾੜੇ ਜਿਹੜੇ ਆ ਉਹ ਉਹ ਯਾਦ ਕਰ ਲਏ। ਗਾੜੀ ਕਿਉਂ ਨਹੀਂ ਪੜ੍ਹਨ ਦੀ ਕੋਸ਼ਿਸ਼ ਕੀਤੀ? ਕਿਸੇ ਨੂੰ ਕੋਈ ਹੈਲਪ ਹੀ ਨਹੀਂ ਹੋਈ ਜਾਂ ਕਿਸ ਤਰ੍ਹਾਂ?
ਗਾੜੀ ਵੀਰ ਜੀ ਨਹੀਂ, ਗਾੜੀ ਵੀਰ ਜੀ ਅਸੀਂ ਇੱਥੇ ਆ ਗਏ ਹਾਂ, ਮੁੜ ਕੇ ਉੱਥੋਂ ਉੱਠ ਕੇ ਇੱਥੇ ਆ ਗਏ ਹਾਂ, ਤਾਂ ਨਹੀਂ ਪੜ੍ਹੇ।
ਹਾਂਜੀ। ਅੱਛਾ ਜੀ।
ਹਾਂਜੀ, ਨਾਲੇ ਸਾਡਾ ਉਹ ਸਕੂਲ ਦਸਵੀਂ ਤੱਕ ਸੀ ਇਕੱਲਾ, ਬਾਰ੍ਹਵੀਂ ਤੱਕ ਨਹੀਂ ਸੀ।
ਅੱਛਾ ਜੀ। ਅੱਛਾ ਜੀ, ਅੱਠ ਸੌ ਨੜਿਨਵੇਂ ਦਾ ਸੁਣਾ ਦਿਓਗੇ ਹੁਣ ਫਿਰ?
ਅੱਠ ਸੌ ਨੜਿਨਵੇਂ, ਸਤਾਰਾਂ ਸੌ ਅਠਾਨਵੇਂ, ਛੱਬੀ ਸੌ ਸਤਾਨਵੇਂ, ਪੈਂਤੀ ਸੌ ਛਿਆਨਵੇਂ, ਚੁਤਾਲੀ ਸੌ ਪਚਾਨਵੇਂ, ਤਰਵੰਜਾ ਸੌ ਚੁਰਾਨਵੇਂ, ਬਾਹਠ ਸੌ ਤਰਾਨਵੇਂ, ਇਕਹੱਤਰ ਸੌ ਬਾਨਵੇਂ, ਅੱਠ ਹਜ਼ਾਰ ਇਕਾਨਵੇਂ, ਉਣਾਨਵੇਂ ਸੌ ਨੱਬੇ।
ਸੱਤ ਸੌ ਨੜਿਨਵੇਂ ਦਾ ਸੁਣਾ ਦਿਓ।
ਸੱਤ ਸੌ ਨੜਿਨਵੇਂ, ਪੰਦਰਾਂ ਸੌ ਅਠਾਨਵੇਂ, ਤੇਈ ਸੌ ਸਤਾਨਵੇਂ, ਇਕੱਤੀ ਸੌ ਛਿਆਨਵੇਂ, ਇਕੱਤੀ ਸੌ ਛਿਆਨਵੇਂ, ਉਨਤਾਲੀ ਸੌ ਪਚਾਨਵੇਂ, ਸੰਤਾਲੀ ਸੌ ਚੁਰਾਨਵੇਂ, ਪਚਵੰਜਾ ਸੌ ਤਰਾਨਵੇਂ, ਤਰੇਹਠ ਸੌ ਬਾਨਵੇਂ, ਸੱਤ ਤਰੇਹਠ ਸੌ ਬਾਨਵੇਂ, ਇਕਹੱਤਰ ਸੌ ਇਕਾਨਵੇਂ, ਉਨਾਸੀ ਸੌ ਨੱਬੇ।
ਹੁਣ ਤੁਸੀਂ ਛੇ ਸੌ ਨੜਿਨਵੇਂ ਦਾ ਸੁਣਾ ਦਿਓ।
ਛੇ ਸੌ ਨੜਿਨਵੇਂ, ਤੇਰ੍ਹਾਂ ਤੇਰ੍ਹਾਂ ਸੌ ਅਠਾਨਵੇਂ, ਦੋ ਹਜ਼ਾਰ ਸਤਾਨਵੇਂ, ਸਤਾਈ ਸੌ ਛਿਆਨਵੇਂ, ਚੌਂਤੀ ਸੌ ਪਚਾਨਵੇਂ, ਇਕਤਾਲੀ ਸੌ ਚੁਰਾਨਵੇਂ, ਅਠਤਾਲੀ ਸੌ ਤਰਾਨਵੇਂ, ਪਚਵੰਜਾ ਸੌ ਬਾਨਵੇਂ, ਇਕਾਹਠ ਸੌ ਇਕਾਨਵੇਂ, ਛਿਆਹਠ ਸੌ ਨੱਬੇ।
ਪੰਜ ਸੌ ਨੜਿਨਵੇਂ ਦਾ ਸੁਣਾ ਦਿਓ।
ਪੰਜ ਸੌ ਨੜਿਨਵੇਂ, ਗਿਆਰਾਂ ਸੌ ਅਠਾਨਵੇਂ, ਸੋਲਾਂ ਗਿਆਰਾਂ ਸੌ ਅਠਾਨਵੇਂ, ਸਤਾਰਾਂ ਸੌ ਸਤਾਨਵੇਂ, ਤੇਈ ਸੌ ਛਿਆਨਵੇਂ, ਅਠਾਈ ਸੌ ਪਚਾਨਵੇਂ, ਚੌਂਤੀ ਸੌ ਚੁਰਾਨਵੇਂ, ਚੌਂਤੀ ਸੌ ਚੁਰਾਨਵੇਂ ਅਤੇ ਚਾਰ ਹਜ਼ਾਰ ਤਰਾਨਵੇਂ, ਛਿਆਲੀ ਸੌ ਬਾਨਵੇਂ, ਇਕਵੰਜਾ ਸੌ ਇਕਾਨਵੇਂ, ਅਠਵੰਜਾ ਸੌ ਨੱਬੇ।
ਹਾਂਜੀ ਹਾਂਜੀ। ਹੁਣ ਤੁਸੀਂ ਤਿੰਨ ਸੌ ਨੜਿਨਵੇਂ ਦਾ ਸੁਣਾ ਦਿਓ।
ਤਿੰਨ ਸੌ ਨੜਿਨਵੇਂ, ਸੱਤ ਸੌ ਅਠਾਨਵੇਂ, ਗਿਆਰਾਂ ਸੌ ਸਤਾਨਵੇਂ, ਪੰਦਰਾਂ ਸੌ ਛਿਆਨਵੇਂ, ਉੱਨੀ ਸੌ ਪਚਾਨਵੇਂ, ਤੇਈ ਸੌ ਚੁਰਾਨਵੇਂ, ਸਤਾਈ ਸੌ ਤਰਾਨਵੇਂ, ਇਕੱਤੀ ਸੌ ਬਾਨਵੇਂ, ਪੈਂਤੀ ਸੌ ਇਕਾਨਵੇਂ, ਤੇਤੀ ਸੌ ਨੱਬੇ।
ਹਾਂਜੀ। ਦੋ ਸੌ ਨੜਿਨਵੇਂ ਦਾ ਸੁਣਾ ਦਿਓ।
ਦੋ ਸੌ ਨੜਿਨਵੇਂ, ਪੰਜ ਸੌ ਅਠਾਨਵੇਂ, ਪੰਜ ਸੌ ਅਠਾਨਵੇਂ, ਅੱਠ ਸੌ ਸਤਾਨਵੇਂ, ਗਿਆਰਾਂ ਸੌ ਛਿਆਨਵੇਂ, ਚੌਦਾਂ ਸੌ ਪਚਾਨਵੇਂ, ਸਤਾਰਾਂ ਸੌ ਚੁਰਾਨਵੇਂ, ਦੋ ਹਜ਼ਾਰ ਤਰਾਨਵੇਂ, ਤੇਈ ਸੌ ਬਾਨਵੇਂ, ਛੱਬੀ ਸੌ ਇਕਾਨਵੇਂ, ਉਨੱਤੀ ਸੌ ਨੱਬੇ।
ਕਿਆ ਬਾਤ। ਇੱਕ ਸੌ ਨੜਿਨਵੇਂ ਦਾ ਵੀ ਸੁਣਾ ਦਿਓ।
ਇੱਕ ਸੌ ਨੜਿਨਵੇਂ, ਤਿੰਨ ਸੌ ਅਠਾਨਵੇਂ, ਪੰਜ ਸੌ ਸਤਾਨਵੇਂ, ਸੱਤ ਸੌ ਛਿਆਨਵੇਂ, ਨੌ ਸੌ ਪਚਾਨਵੇਂ, ਗਿਆਰਾਂ ਸੌ ਚੁਰਾਨਵੇਂ, ਤੇਰ੍ਹਾਂ ਸੌ ਤਰਾਨਵੇਂ, ਪੰਦਰਾਂ ਸੌ ਬਾਨਵੇਂ, ਸਤਾਰਾਂ ਸੌ ਇਕਾਨਵੇਂ, ਉੱਨੀ ਸੌ ਨੱਬੇ।
ਕਿਆ ਬਾਤ ਹੈ ਜੀ। ਸੋ ਆਹ ਕਲਾ ਹੈ ਇਸ ਬਾਈ ਦੇ ਕੋਲ। ਦਸ ਭਾਵੇਂ ਪੜ੍ਹਿਆ ਹੈ ਬਾਈ, ਲੇਕਿਨ ਵੱਡੇ ਕਨਵੈਂਟ ਸਕੂਲ ਦੇ ਬੱਚਿਆਂ ਨੂੰ ਮਾਤ ਦੇਣ ਵਾਲੀ ਗੱਲ ਹੈ। ਮੇਰੇ ਹਿਸਾਬ ਨਾਲ ਕਿਸੇ ਚੰਗੇ ਕਨਵੈਂਟ ਸਕੂਲ ਦੇ ਬੱਚੇ ਵੀ ਜਿਹੜੇ ਆ ਉਹ ਇਸ ਤਰ੍ਹਾਂ ਮੂੰਹ ਜ਼ਬਾਨੀ, ਉਹ ਵੀ ਵੱਡੀ ਕਲਾਸ ਦੇ ਬੱਚੇ, ਮੈਂ ਇੱਕ ਗੱਲ ਕਰਾਂ ਚਾਹੇ ਉਹ ਸੀ ਬੀ ਐਸ ਈ ਦੇ ਕਿਉਂ ਨਾ ਹੋਣ, ਸ਼ਾਇਦ ਜਿਹੜਾ ਹੈ ਇਸ ਬਾਈ ਦਾ ਮੁਕਾਬਲਾ ਪਹਾੜਿਆਂ ਦੇ ਵਿੱਚ ਨਹੀਂ ਕਰ ਸਕਦੇ। ਮੈਂ ਇੰਨੀ ਗੱਲ ਸ਼ਾਇਦ ਮੈਨੂੰ ਲੱਗਦਾ ਹੈ। ਬਾਈ ਜੀ ਕੀ ਕੁਛ ਕਹਿਣਾ ਚਾਹੁੰਦੇ ਹੋ?
ਇੱਕ ਇੱਕ ਤੁਸੀਂ ਮਾਸਟਰ ਦਾ ਗਾਣਾ ਸੁਣੋ ਪੁੱਠਾ।
ਸੁਣਾ ਦਿਓ ਜੀ, ਸੁਣਾ ਦਿਓ ਜੀ।
ਹਾਂਜੀ, ਮਾਸਟਰ ਦਾ ਗਾਣਾ ਜੇ। ਗੱਲਾਂ ਬਾਤਾਂ ਨਾਲ ਨਹੀਂ ਸ਼ੇਰ ਬਣਦੇ, ਮਿਹਨਤ ਪੜ੍ਹਾਈ ਨਾਲ ਦਲੇਰ ਬਣਦੇ, ਲੜਾਈ ਵੱਲ ਵੇਖਣਾ ਨਹੀਂ, ਮਾਸਟਰ ਕੌੜਾ ਛੱਡਣਾ ਨਹੀਂ, ਪੀਤੀ ਖਾਧੀ ਵਿੱਚ ਅਧਿਆਪਕ ਮਾਰੇ ਝਿੜਕਾਂ ਤੇ ਕੱਢ ਕੇ ਛੱਡਾਂਗੇ ਪੜ੍ਹਾਈ ਦੀਆਂ ਰੜਕਾਂ।
ਕਿਆ ਬਾਤ ਹੈ ਜੀ। ਪੀਤੀ ਖਾਧੀ ਵਿੱਚ ਅਧਿਆਪਕ ਮਾਰੇ ਝਿੜਕਾਂ ਤੇ ਕੱਢ ਕੇ ਛੱਡਾਂਗੇ ਪੜ੍ਹਾਈ ਦੀਆਂ ਰੜਕ।
ਕੱਢ ਕੇ ਛੱਡਾਂਗੇ ਪੜ੍ਹਾਈ ਦੀਆਂ ਰੜਕਾਂ।
ਇਸ ਤੋਂ ਇਲਾਵਾ ਜੇ ਪਹਾੜਿਆਂ ਦੀ ਗੱਲ ਕੀਤੀ ਜਾਵੇ, ਇਸ ਤੋਂ ਇਲਾਵਾ ਕਿਹੜੇ ਸਬਜੈਕਟ ਦੇ ਵਿੱਚ ਤੁਸੀਂ ਜਿਹੜਾ ਉਹ ਮਾਹਰਤ ਹਾਸਲ ਕੀਤੀ?
ਇਹ ਇਸ ਤਰ੍ਹਾਂ ਵੀ ਜੀ ਗਾਣੇ ਤੋਂ ਗਾਣਾ ਬਣਾ ਲਿਆ ਪੁੱਠਾ ਮੈਂ।
ਅੱਛਾ ਜੀ,
ਅਤੇ ਦੂਜਾ ਗਾਣਾ ਬਣਾਇਆ ਜੇ ਕਲਾਕਾਰ ਨੇ ਝੋਨੇ ਦੀ ਟਰਾਲੀ ਲੱਦੀ, ਮੈਂ ਲਾਇਆ ਜੇ। ਗੋਹੇ ਦੀ ਟਰਾਲੀ ਸੁੱਟੀ ਮੰਡੀ 'ਚ ਸਵੇਰੇ, ਮੁੱਕਦਾ ਨਹੀਂ ਗੋਹਾ, ਸਾਡੇ ਡੰਗਰ ਬਥੇਰੇ, ਹੁਣ ਪਾਥੀਆਂ ਪੱਥਣ ਦਾ ਚਾਅ ਸਾਲੀਏ, ਜਿੰਨਾ ਚਿਰ ਆਖੇਂਗੀ ਮੈਂ ਸੁੱਟੀ ਜਾਵਾਂ ਗੋਹਾ, ਤੇਰੇ ਜੀਜੇ ਦੇ ਨੇ ਡੰਗਰ ਪੰਜਾਹ ਸਾਲੀਏ।
ਕਿਆ ਬਾਤ ਹੈ ਜੀ। ਅੱਛਾ, ਇੱਧਰ ਵੀ ਇੰਟਰਸਟ ਹੈਗਾ ਹੈ, ਤੇ ਫਿਰ ਸੁਰ 'ਚ ਕਿਉਂ ਨਹੀਂ ਗਾ ਸਕਦੇ?
ਹਾਂਜੀ।
ਸੁਰ 'ਚ ਸੁਣਾ ਸਕਦੇ ਥੋੜ੍ਹਾ ਉੱਚੀ ਹੇਕ ਲਾ ਕੇ, ਬਾਂਹ ਖੜੀ ਕਰਕੇ, ਕਿ ਨਹੀਂ?
ਜ਼ਿਆਦਾ ਨਹੀਂ, ਜ਼ਿਆਦਾ ਉੱਚੀ ਨਹੀਂ ਵੀਰ ਬੋਲਿਆ ਜਾਣਾ।
ਅੱਛਾ ਜੀ,
ਤੀਸਰਾ ਗਾਣਾ ਹੈਗਾ ਸਬਜ਼ੀ ਵਾਲੇ ਦੇ, ਆਲੂ 'ਚ ਗੋਭੀ ਲੈ ਲਾ ਨੀ ਗੁਲਾਬੀ ਲਹਿੰਗੇ ਵਾਲੀਏ, ਤੇ ਕਹਿੰਦਾ ਵੇਚਣ ਲੱਗੇ ਥੱਕਦਾ ਨਹੀਂ ਮੈਂ ਗੋਰੀਏ, ਤੇ ਚੀਰਦੀ ਨੇ ਥੱਕ ਜਾਣਾ ਤੂੰ ਗੋਰੀਏ।
ਕਿਆ ਬਾਤ ਹੈ ਜੀ। ਮੈਂ ਮੈਂ ਹੁਣ ਇੱਥੇ ਬਾਈ ਜ਼ਰੂਰ ਪੁੱਛਣਾ ਚਾਹੂੰਗਾ, ਵੀਰੇ ਤੇਰੀ ਹੈਲਪ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਜਿੰਨੇ ਵੀ ਵੀਡੀਓ ਵੇਖ ਰਹੇ ਨੇ, ਕੋਈ ਹੈਲਪ ਕਰਾਉਣੀ ਚਾਹੁੰਦਾ ਤੂੰ ਕੋਈ?
ਇਹ ਵੀਰ ਜੀ ਇਹ ਤਾਂ
ਨਹੀਂ?
ਨਹੀਂ, ਇਹ ਤਾਂ ਵੀਰ ਜੀ ਤੁਹਾਨੂੰ ਹੀ ਪਤਾ ਹੋਊਗਾ, ਮੈਨੂੰ ਨਹੀਂ ਪਤਾ, ਜੋ ਕਰ ਦੋਗੇ।
ਅੱਛਾ ਜੀ। ਬਾਈ ਜੀ ਨੇ ਦੱਸਿਆ, ਵੇਖ ਲਓ ਕਿ ਮੈਂ ਜਦੋਂ ਬਾਈ ਜੀ ਨਾਲ ਗੱਲ ਕੀਤੀ ਵੀ ਤੁਹਾਡੀ ਕਿਵੇਂ ਦੀ ਹੈਲਪ ਹੋਣੀ ਚਾਹੀਦੀ ਹੈ, ਤਾਂ ਉਹਨਾਂ ਨੇ ਦੱਸਿਆ ਬਾਈ ਜੀ ਇਹ ਤਾਂ ਤੁਹਾਨੂੰ ਪਤਾ ਹੋਊਗਾ, ਲੇਕਿਨ ਮੈਂ ਜਿੰਨੇ ਵੀ ਸਾਡੇ ਦਰਸ਼ਕ, ਜਿੰਨੇ ਵੀ ਮੇਰੇ ਵੀਰ ਇਸ ਵੀਡੀਓ ਨੂੰ ਵੇਖ ਰਹੇ ਨੇ, ਇਹੀ ਕਹਿਣਾ ਚਾਹੁੰਦਾ, ਜੇਕਰ ਤੁਸੀਂ ਕੋਈ ਫਾਈਨੈਂਸ਼ੀਅਲ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਵੀਰ ਦੀ ਜਿਹੜੀ ਹੈ ਕੋਈ ਦਾਨੀ ਸੱਜਣ ਇਸ ਦੇ ਤੱਕ ਪਹੁੰਚੇ ਤਾਂ ਇਸ ਦੀ ਕੋਈ ਹੈਲਪ ਹੋ ਸਕੇ, ਕਿਉਂਕਿ ਉਹਨੇ ਦੱਸਿਆ ਹੈ ਕਿ ਕੰਮ ਤੇ ਤਾਂ ਮੈਨੂੰ ਲੈ ਜਾਂਦੇ ਨੇ, ਲੇਕਿਨ ਬਣਦੇ ਪੈਸੇ ਕਈ ਵਾਰ ਨਹੀਂ ਦਿੱਤੇ ਜਾਂਦੇ। ਲੇਕਿਨ ਬਾਈ ਨੇ ਜਿਹੜਾ ਉਹਨਾਂ ਦੇ ਕੋਲ ਕਲਾ ਸੀ, ਅਸੀਂ ਉਹ ਤੁਹਾਡੇ ਸਾਹਮਣੇ ਜ਼ਰੂਰ ਰੱਖਣੀ ਸੀ, ਉਹ ਰੱਖੀ ਹੈ ਕਿ ਗਿਆਰਾਂ ਸੌ ਤੱਕ ਪਹਾੜੇ ਆਉਂਦੇ ਨੇ, ਘਰ ਦੇ ਹਾਲਾਤ ਜਿਵੇਂ ਮਰਜ਼ੀ ਨੇ, ਪਰ ਇਹ ਬਾਈ ਨੇ ਜਿਹੜੀ ਮਿਹਨਤ ਕੀਤੀ ਹੈ ਵਾਕਈ ਅੱਜ ਸੋਸ਼ਲ ਮੀਡੀਆ ਤੇ ਇੱਕ ਨਾਮ ਜਿਹੜਾ ਉਹ ਬਣਾ ਰਿਹਾ ਹੈ। ਤਾਂ ਜ਼ਰੂਰ ਹੈਲਪ ਕਰਨ ਵਾਸਤੇ ਤੁਸੀਂ ਪਹੁੰਚਿਓ ਜੀ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਝਬਾਲ ਦੇ ਨੇੜੇ ਪਿੰਡ ਸੋਹਲ ਦਾ ਰਹਿਣ ਵਾਲਾ ਹੈ ਵੀਰ, ਅਤੇ ਆਹ ਹਾਲਾਤ ਨੇ ਘਰ ਦੇ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak, ਤਰਨਤਾਰਨ।